ਕਿੰਨਾ ਵਧੀਆ ਰੋਡ, ਕਿੱਡਾ ਭੈੜੇ ਰੋਡ ਹੀ, ਮਸਾਂ ਹੀ ਕਿਤੇ ਆਪਾਂ ਇਹ ਰੋਡ ਤੇ ਚੜ੍ਹੇ ਆ।
ਹੈਰੀ।
ਨਾ, ਨਾ ਮਾਰੋ, ਨਾ ਮਾਰੋ।
ਪੁੱਤ ਨਹੀਂ ਥੁੱਕਣਾ ਸੋਹਣਿਆ, ਨਹੀਂ ਥੁੱਕਣਾ।
ਪਾਪਾ ਨੇ ਮਾਰਨਾ ਹੀ।
ਦੀਪ, ਤੂੰ ਨਹੀਂ ਕਹਿਣਾ?
ਹੈਰੀ ਨੂੰ ਹੁਣ ਟੀਕਾ ਲਵਾਉਣਾ, ਜੇ ਹੈਰੀ ਨੇ ਥੁੱਕਿਆ ਨਾ।
ਟੀਕਾ ਲਵਾਉਣਾ ਵਾ।
ਕਿੱਦਾਂ ਦਾ ਵੇਲੋ, ਇੰਨੀ ਵਾਰ ਇਹਨੂੰ ਕਹਿਤਾ, ਮੈਂ ਵੀ ਕਹਿਤਾ, ਤੁਸੀਂ ਵੀ ਕਹਿਤਾ।
ਮੈਂ ਨਹੀਂ ਆਖਿਆ।
ਆਪਣੀ ਮਨਮਰਜ਼ੀ ਕਰਦਾ ਏ। ਸਤਿ ਸ੍ਰੀ ਅਕਾਲ ਜੀ। ਅੱਜ ਵਾਲਾ vlog ਜਿਹੜਾ ਹੈ ਉਹ ਕੱਲ੍ਹ ਵਾਲੇ vlog ਦਾ ਹੀ ਦੂਜਾ ਭਾਗ ਆ ਤੇ ਅੱਜ ਵਾਲਾ vlog ਵੀ ਆਪਣਾ ਰਾਸਤੇ ਵਿੱਚ ਹੀ ਆ, ਹੁਣੇ ਦਾ ਹੀ ਆ। ਤੇ ਜਦੋਂ ਆਪਾਂ ਛੋਟੇ ਰਸਤਿਆਂ 'ਤੇ ਪੈ ਗਏ ਨਾ, ਬਿਲਕੁਲ ਮੇਰਾ ਮੂਡ ਆਫ ਹੋ ਗਿਆ ਤੇ ਮੇਰਾ ਇਸ ਤਰ੍ਹਾਂ ਹੀ ਹੁੰਦਾ ਹੁੰਦਾ ਮੇਰੇ ਨਾਲ ਕਿ ਜਦੋਂ ਮੈਨੂੰ ਲੱਗੇ ਰਸਤਾ ਹੋਰ ਜ਼ਿਆਦਾ ਲੰਬਾ ਹੋ ਗਿਆ ਹੈ ਤੇ ਜ਼ਿਆਦਾ ਗੁੱਸਾ ਜਿਹਾ ਆ ਜਾਂਦਾ ਜਾਂ ਚੁੱਪ ਰਹਿਣ ਨੂੰ ਦਿਲ ਕਰਦਾ ਹੈ, ਗੱਲਾਂ ਨਹੀਂ ਕਰਨ ਨੂੰ ਦਿਲ ਕਰਦਾ। ਤੇ ਅੱਜ ਮੇਰੇ ਨਾਲ ਇਸੇ ਤਰ੍ਹਾਂ ਹੀ ਹੋਇਆ। ਤੇ ਹੁਣ ਪਰ ਜਦੋਂ ਆਪਾਂ ਜਿਹੜੀ ਮੇਨ ਰੋਡ 'ਤੇ ਪੈ ਗਏ ਤੇ ਲੱਗਿਆ ਕਿ ਹਾਂ, ਜਲਦੀ ਸਫ਼ਰ ਵਾਲਾ ਹੈ।
ਰੋਡ ਵੀ ਖਾਲੀ ਆ।
ਇਹ ਦੋਵੇਂ ਟਿੱਡੇ ਮਿੱਡੇ ਜੇ ਆਪਣੀ ਮਸਤੀ ਕਰਨ ਦੇ ਪਿੱਛੇ।
ਉੱਥੇ ਘੰਟੇ 'ਚ ਆਪਾਂ 30 ਕਿਲੋਮੀਟਰ ਕੱਢਣਾ, 30, ਇੱਥੇ ਘੰਟੇ 'ਚ 80-90 ਕਿਲੋਮੀਟਰ ਕੱਢ ਲੈਣਾ।
ਕਿੰਨਾ ਕੱਢ ਲੈਣਾ ਹੈ ਤੇ ਉੱਥੇ ਹੌਲੀ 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 ਉਹਨੇ ਚੱਲਣਾ। ਗੱਡੀ ਨੂੰ ਆਪਾਂ ਥੋੜਾ ਮੈਨੂੰ ਲੱਗਦਾ ਸਾਹ ਦਵਾ ਲਈਏ, ਬਹੁਤ ਟਾਈਮ ਦੀ ਚੱਲਣ ਡਈ ਆ। ਰੁਕ ਜਾਈਏ ਕਿਤੇ ਨਾ ਕਿਤੇ ਆਪਾਂ।
ਵੇਖ ਲਓ ਕੋਈ ਠੰਡਾ ਠੰਡਾ ਤੱਤਾ ਕੋ ਹੁੰਦਾ ਖਾਣ ਪੀਣ ਵਾਲਾ।
ਉੱਥੇ ਰੋਕਾਂਗੇ ਕਿਤੇ, ਰੋਹ ਰੂ ਪੀ ਲਈਏ ਮੈਂ।
ਢੇਰੀ ਸਾਹਿਬ।
ਹੈਂ? ਥੇੜੀ ਸਾਹਿਬ। ਆਹ ਵੀ ਗੁਰਦੁਆਰਾ ਹੈ ਦਸਵੀਂ ਪਾਤਸ਼ਾਹੀ ਦਾ ਥੇੜੀ ਸਾਹਿਬ। ਮਲੋਟ ਰਹਿ ਗਿਆ 12 ਕਿਲੋਮੀਟਰ, 10 ਹੀ ਰਹਿ ਗਿਆ ਨਾ, ਦੋ ਤੇ ਆਪਾਂ ਕਰ ਲਿਆ ਨਾ।
ਹੁਣ ਤਾਂ ਮਿੰਟ ਮਿੰਟ
ਹਾਂ, ਤੇ ਦਿਵਜੋਤ, ਧਿਆਨ ਰੱਖੋ ਬਾਹਰ ਕਿਤੇ ਰੋਹ ਜਾਂ ਫਿਰ ਜੂਸ ਆਉਂਦਾ ਏ ਤੇ ਆਪਾਂ ਰੁਕਣਾ ਹੈ ਉੱਥੇ। ਹਾਂ।
Jingle bell, jingle bell, jingle.
Auto ਵੇਖੋ ਜੀ, ਉੱਧਰ ਵੇਖੋ ਆਟੋ ਬਾਹਰ, ਆਟੋ ਵੇਖੋ।
ਕੀ ਰੋਹ ਪੀਣੀ ਆ?
ਰੋਹ ਪੀ ਲਈਏ ਜਾਂ ਜੂਸ ਪੀ ਲਈਏ।
ਆ ਗਏ ਰੋਹ।
ਦਿਵਜੋਤ ਨੇ ਕੁੱਲੀ ਬਾਟਾ, ਇੱਲੀ ਬਾਟਾ ਪਤਾ ਨਹੀਂ। ਦਿਵਜੋਤ ਫੇਰ ਬੋਲ, ਰੋਹ ਵਾਲਾ, ਰੋਹ ਵਾਲਾ, ਵੇਅਰ are you?
ਰੋਹ ਵਾਲਾ, ਰੋਹ ਵਾਲਾ, where are you?
ਚਲੋ ਉੱਤਰ ਜਾਓ। ਆਓ ਉੱਥੇ ਬਹਿ ਕੇ ਪੀਂਦੇ ਆ।
ਜੂਸ ਬਣ ਗਿਆ ਹੈ ਕਿ ਬਣਦਾ ਹੈ?
ਕਿੰਨੇ ਗਲਾਸ?
ਤਿੰਨ ਗਲਾਸ। ਨਿੰਬੂ ਪਾਣੀ।
ਨਹੀਂ, ਨਿੰਬੂ ਤਾਂ ਉਦਾਂ ਵਿਖਾਉਣ ਵਾਸਤੇ ਰੱਖੇ ਆ।
ਹੁਣ ਆਪਾਂ ਪੀਵਾਂਗੇ ਜੀ ਰੋਹ। ਤੁਸੀਂ ਬਹੁਤ ਸਾਰੀਆਂ videos ਦੇ ਵਿੱਚ ਵੇਖਿਆ ਹੋਊਗਾ ਆਪਾਂ ਰੋਹ ਹੀ ਪੀਂਦੇ ਹਾਂ। ਮੈਂ ਜੂਸ ਦੇ ਨਾਲੋਂ ਜਿਹੜਾ ਗਰਮੀਆਂ ਦੇ ਵਿੱਚ ਜ਼ਿਆਦਾ ਪ੍ਰੈਫਰ ਕਰਦੀ ਹੁੰਦੀ ਹਾਂ ਕਿ ਰੋਹ ਹੀ ਪੀਤੀ ਜਾਵੇ, ਕਿਉਂਕਿ ਗਰਮੀਆਂ ਦੇ ਵਿੱਚ ਬਹੁਤ ਠੰਡੀ ਹੁੰਦੀ ਇਸ ਲਈ।
ਵੀਰ, ਕਾਣੇ ਜੇ ਨਾ ਪਾਈਂ ਯਾਰ।
ਗੁਰੂਆ, ਕਾਣਾ ਕਾਹਤੋਂ ਪਾਤਾ ਈ?
ਰਸ ਬਣਾਉਣ ਤੋਂ ਪਹਿਲਾਂ ਹੀ ਇਹਨਾਂ ਨੂੰ ਕਹਿ ਦਿੱਤਾ ਸੀ ਕਿ ਕਾਣਾ ਗੰਨਾ ਨਾ ਪਾਇਓ, ਪਰ ਫਿਰ ਵੀ ਪਾ ਦਿੱਤਾ। ਇਹ ਦੁਬਾਰਾ ਫਿਰ ਪਵਾਇਆ ਉਹਦੇ ਕੋਲੋਂ ਕਾਣਾ ਗੰਨਾ, ਫਿਰ ਉਹਨੇ ਕਾਣਾ ਹੀ ਪਾ ਦਿੱਤਾ। ਫਿਰ ਮੈਂ ਕਿਹਾ ਦੂਜੀ ਵਾਰ ਕੀ ਕਹਿਣਾ ਹੈ, ਚੱਲ ਵਾਰ-ਵਾਰ, ਕਿਉਂਕਿ ਅਗਲੇ ਨੂੰ ਫੀਲ ਹੁੰਦਾ ਏ।
ਕਾਣਾ ਨਾ ਪਾਇਆ, ਸਾਰੇ ਕਾਣੇ ਹੀ ਆ।
ਤੇ ਇਹਨਾਂ ਦੋਵਾਂ ਜੀਆਂ ਦੀ ਨਾ ਮੈਨੂੰ ਇੱਕ ਗੱਲ ਬੜੀ ਵਧੀਆ ਲੱਗੀ ਕਿ ਦੋਵੇਂ ਜਾਣੇ ਮਿਲ ਕੇ ਇੱਥੇ ਤੇ ਗੰਨੇ ਦਾ ਰਸ ਬਣਾਉਂਦੇ ਸੀ ਤੇ ਆਪਣਾ ਮਤਲਬ ਕੰਮ ਸ਼ੁਰੂ ਕੀਤਾ। ਭਾਵੇਂ ਕੰਮ ਕੋਈ ਵੀ ਛੋਟਾ ਹੋਵੇ, ਵੱਡਾ ਹੋਵੇ, ਪਰ ਜਦੋਂ ਆਪਾਂ ਮਿਲ ਕੇ ਕਰਦੇ ਹਾਂ ਨਾ ਤੇ ਉਹ ਵਧੀਆ ਲੱਗਦਾ ਏ। ਰਾਏ ਸਿੱਖ 13 ਵਾਲੇ, 13 ਵਾਲੇ ਮਤਲਬ ਪਿੰਡ ਦਾ ਨਾਂ ਹੋਊਗਾ 13 ਵਾਲੇ।
ਹਾਂ, ਇਹ ਨਾਂ ਹੀ ਇਦਾਂ ਦੇ 13 12 PB D D N ਤੇ ਜੇ ਮੋਗਿਆਂ ਦੇ ਨਾਂ ਤੇ ਆ।
ਹਾਂ,
ਮੋਗੇ ਜਿੱਥੇ ਜਿੱਥੇ ਮੋਗਾ, ਉੱਥੇ ਤੇ ਪਿੰਡ ਦਾ ਨਾਂ।
ਮੋਗਾ
ਜਿਹੜੇ ਮੋਗਿਆਂ ਦੇ ਨਾਂ ਨਹੀਂ ਤੇ ਮੋਗੇ ਆ, ਇਦਾਂ ਹੀ ਨਾਂ ਵਾ ਇਹਨਾਂ ਦੇ।
1 2 3 4 ਇਹ ਤਾਂ ਮੋਗਾ। ਪਾਣੀਆਂ ਦੇ ਨਾਂ ਤੇ ਰੱਖ ਲਓ, ਪਾਣੀਆਂ ਦਾ ਕਰਕੇ ਹੀ ਤੇ।
ਪਾਣੀਆਂ ਦੇ ਨਾਂ ਤੇ ਪਿੰਡ ਵੱਸ ਗਏ ਇਹਨਾਂ ਦੇ। ਪਿੰਡ ਹੁੰਦੇ ਹੀ ਨਹੀਂ ਇਹਦੇ ਪਿੰਡ।
ਹਾਂ, ਪਾਣੀ ਦੀ ਕਮੀ ਕਰਕੇ ਵੱਖਰੀ ਪਹਿਚਾਣ ਜੀ ਆ ਜਾਂਦੀ ਵੀ ਇਹ ਰਾਜਸਥਾਨ ਦੇ ਲੋਕ ਹਨਾ, ਜਿਵੇਂ ਹਰਿਆਣੇ ਵਾਲੇ ਵੱਖਰੇ, ਪੰਜਾਬ ਵੱਖਰੇ।
ਹਾਂ, ਮੈਂ ਤੇ ਆਪ ਹੈਰਾਨ ਰਹਿ ਗਿਆ ਉੱਥੇ ਆ ਕੇ, 17 PBN 23 PBN।
ਉਹ ਮੈਨੂੰ ਪਤਾ ਹੈ, ਮੈਨੂੰ ਪਤਾ ਹੈ ਪਹਿਲਾਂ ਵੀ ਇਦਾਂ ਕਰਕੇ ਹੁੰਦੇ ਪਿੰਡ।
ਮੈਨੂੰ ਨਹੀਂ ਪਤਾ
ਮੰਮੀ ਨੇ ਦੱਸਿਆ ਸੀ ਨਾ। ਆਹ ਵੇ ਦਵਾਣੇ, ਆਜੋ ਲੈ ਲਈਏ, ਮੋੜ ਦੋ ਮਾੜਾ ਜਿਹਾ।
ਹਾਏ ਦਵਾਣੇ।
ਹੈ ਵੀ ਦੇਸੀ ਦਵਾਣੇ ਜੇ।
ਹਾਏ ਪਾਪਾ ਜੀ, ਦੋ ਲੈ ਲੋਗੇ?
ਕਿੰਨੇ ਰੁਪਏ ਕਿਲੋ ਵੀਰ?
ਤੂੰ ਕਹੇ ਵੱਡੇ ਵੱਡੇ ਦੋ ਦੇ।
ਹਾਂਜੀ। ਕਿੱਦਾਂ ਦੇ ਦਿੰਦੇ?
ਮਤੀਰੇ ਜੀ?
ਆਹੋ,
ਹਾਂ,
10 ਰੁਪਏ।
ਦੋਵੇਂ ਹੀ?
ਹਾਂਜੀ।
ਕਿਹੜਾ ਲੈਣਾ ਜੀ? ਪਰਲੇ ਕਿ ਪਰਲੇ?
ਰਾਜਸਥਾਨ ਸ਼ੁਰੂ ਹੋ ਗਿਆ ਏ। ਗਰਮੀ ਤੇ ਇੰਨੀ ਆਈ ਨਹੀਂ।
ਗਰਮੀ ਕਿਉਂ ਨਹੀਂ ਆਈ? ਆਹ ਹੀਟਰ ਇਹਨੂੰ ਫੁੱਲ ਕਰਤਾ ਤੂੰ ਤਾਂ ਵੀ ਗਰਮੀ ਵੱਜਦੀ ਹੈ।
ਅੱਛਾ, ਫੁੱਲ ਕਰਤਾ ਏ।
ਨਾਲੇ ਹੁਣ ਟਾਈਮ 1 ਵਜੇ ਤੋਂ ਬਾਅਦ ਆ ਨਾ, 1 ਵਜੇ ਤੋਂ ਬਾਅਦ ਜ਼ਿਆਦਾ ਗਰਮੀ ਹੁੰਦੀ ਹੈ।
ਪਾਪਾ ਦਿੱਲੀ,
1 ਵਜੇ ਤੋਂ ਬਾਅਦ ਆ ਗਰਮੀ ਹੁੰਦੀ ਹੈ।
ਪਾਪਾ ਰਾਜਸਥਾਨ ਤੇ ਬਿਲਕੁਲ ਫਿਰ ਆਪਣੇ ਲਾਗੇ।
ਅੱਜ ਆਪਣਾ ਪਹਿਲਾ ਐਕਸਪੀਰੀਅੰਸ ਹੋਣਾ ਏ। ਪਾਪਾ ਜੀ, ਰਾਜਸਥਾਨ ਤੇ ਬਿਲਕੁਲ ਨਾਲ ਹੀ ਆ,
ਰਾਜਸਥਾਨ ਤੇ ਆਪਣੇ ਫਿਰ ਬਿਲਕੁਲ
ਰੁਕ ਜਾ ਯਾਰ, ਆਪਾਂ ਕਿੱਧਰ ਨੂੰ ਜਾਣਾ
ਦੂਰ ਨਹੀਂ ਪੈਂਦਾ। ਉਪਯੋਗ ਵਿਹਾਰ ਔਰ welcome to industrial area ਦਾ।
ਵੇਖਣਾ ਪੈਣਾ, ਕਿੱਧਰ ਨੂੰ ਜਾਣਾ। ਮੈਂ ਗੀਮਾ ਨਗਰ
ਸਬਜ਼ੀ ਇੱਕ ਕੀ ਲੈਣੀ, ਸਬਜ਼ੀਆਂ ਦੋ ਚਾਰ ਲੈ ਹੀ ਲੈਨੇ ਆ। ਹੈਂ, ਦੋ ਤਿੰਨ ਸਬਜ਼ੀਆਂ ਲੈ ਹੀ ਲੈਨੇ ਆ ਤੇ ਦੋ ਤਿੰਨ ਦਿਨਾਂ ਵਾਸਤੇ।
ਠੀਕ। ਗੰਢੇ, ਆਲੂ ਸਾਰਾ ਕੁਝ ਲੈ ਲਓ।
ਹਾਂ, ਆਲੂ, ਪਿਆਜ਼ ਸਾਰਾ, ਲਸਣ ਅਦਰਕ ਲੈਣ ਦੀ ਤੇ ਜ਼ਰੂਰਤ ਨਹੀਂ ਆ। ਥੋੜਾ ਕੁ ਟਾਈਮ ਮੈਂ ਸੌਂ ਲਿਆ ਏ, ਪਰ ਉਹ ਵਾਲਾ ਜਿਹੜਾ ਸਾਡਾ ਬਟੇਰਾ ਹੈ ਨਾ, ਬਟੇਰੇ ਨੂੰ ਨੀਂਦ ਨਹੀਂ ਆਉਂਦੀ। ਜਦੋਂ ਤੁਸੀਂ ਹੌਰਨ ਮਾਰਦੇ ਸੀ, ਮੈਨੂੰ ਐਂ ਲੱਗਦਾ ਸੀ ਵੀ ਜਿਵੇਂ ਆਪਣੇ ਘਰੇ ਬਰਾਂਡੇ ਦੇ ਵਿੱਚ ਗੱਡੀ ਖਲੋਤੀ ਆ ਤੇ ਜਵਾਕ ਹੌਰਨ ਮਾਰਦੇ ਆ। ਫੇਰ ਅੱਖ ਖੋਲ ਕੇ ਵੇਖਦੀ ਹਾਂ ਕਿ ਨਹੀਂ, ਆਪਾਂ ਤੇ ਰੋਡ ਤੇ ਜਾ ਰਹੇ ਹਾਂ। ਮੈਨੂੰ ਤਾਂ ਵੀ ਥੋੜਾ ਮੇਰਾ ਇਹ ਵੀ ਧਿਆਨ ਆ ਨਾ ਵੀ ਜੇ ਮੈਨੂੰ ਨੀਂਦ ਆਈ ਜਾਂਦੀ ਤੇ ਸਾਹਿਬ ਨੂੰ ਵੀ ਨੀਂਦ ਆਊਗੀ, ਕਿਤੇ ਇਹ ਨਾ ਸੌਂ ਜਾਣ, ਕਿਤੇ ਇਹ ਨਾ ਸੌਂ ਜਾਣ।
ਮੈਨੂੰ ਨਹੀਂ ਆਉਂਦੀ ਹੁੰਦੀ, ਮੈਨੂੰ ਨਹੀਂ ਨੀਂਦ ਆਉਂਦੀ ਹੁੰਦੀ ਜੋ ਮਰਜ਼ੀ।
ਵੇਖ ਕੇ ਨੀਂਦ ਆ ਜਾਂਦੀ ਨਾ ਲਾਗੇ ਜਦੋਂ ਕੋਈ ਸੁੱਤਾ ਹੋਵੇ। ਆ ਉਹ ਬਟੇਰੇ ਨੂੰ ਵੇਖ ਕੇ ਨਹੀਂ ਨਾ ਆਉਣੀ, ਉਹ ਵੀ ਡਿੱਗਣ ਦਿਆ। ਜੇ ਘਰੇ ਜਾ ਕੇ ਵੇਖਿਓ, ਇਹਨੇ ਜੇ ਇੱਕ ਵਾਰ ਸੌਂ ਗਿਆ, ਇਹਨੇ ਉੱਠਣ ਦਾ ਨਾਂ ਨਹੀਂ ਲੈਣਾ।
ਇਹਨੇ ਨੀ ਸ਼ਾਮ ਤੱਕ ਉੱਠਣਾ।
ਉਹ ਨਹਿਰ ਛੋਟੀਆਂ ਹੋ ਗਈਆਂ ਜੀ।
ਬਾਬਾ ਜੀ।
ਇਹ ਹੋਰ ਕਿਸੇ ਪਾਸੇ ਆਉਂਦੇ ਹੀ ਹੋਣੀ।
ਇਹ ਛੋਟੀਆਂ ਵੱਖਰੀਆਂ ਹੋਣੀਆਂ, ਵੱਡੀ ਵੱਖਰੀ।
ਅੱਛਾ, ਹੁਣ ਬਸ ਆਰ ਜੇ ਆਰ ਜੇ ਹੀ ਦਿਖਣਾ, ਰਾਜੀ ਰਾਜੀ।
ਆਰ ਜੇ 13 ਹੈ।
ਹੈਂ, ਕੀ ਕਹਿੰਦੇ?
ਮੈਂ ਕਿਹਾ ਇੱਥੇ ਪੱਠੇ ਪੁੱਠੇ ਦਿਖਣ ਦੇ ਆ ਨਾ ਥੋੜੇ ਜਿਹੇ ਹੁਣ ਗੰਗਾ ਨਗਰ ਦੇ ਲਾਗੋਂ।
ਪੱਠੇ ਤੇ ਦਿਖਦੇ ਹੀ ਨਹੀਂ ਇਹਦੇ।
ਨਹੀਂ ਤਾਂ ਲੰਘ ਕੇ ਗਿਆ ਥੋੜੇ ਜਿਹੇ। ਉਹ ਗਾਹ ਵੀ ਨਹੀਂ ਦਿਖਣੇ, ਨਹੀਂ ਕੁਛ ਨਹੀਂ ਦਿਖਣਾ।
ਕਿੱਕਰਾਂ ਆ ਗਈਆਂ ਦੇਸੀ, ਦੇਸੀ ਕਿੱਕਰਾਂ ਸ਼ੁਰੂ ਹੋ ਗਈਆਂ ਜੇ।
ਵੇਖਿਆ ਦੂਜੇ ਘਟ ਗਏ ਨਾ ਦਰਖਤ ਆਟੋਮੈਟਿਕ।
ਘਟ ਗਏ ਸਾਰੇ।
ਬਹੁਤ ਘੱਟ।
ਦੇਸੀ ਕਿੱਕਰਾਂ ਤੇ ਪਹਾੜੀ ਹੋਣੀ ਆ। ਦੇਸੀ ਘੱਟ ਪਾਣੀ ਲੈਂਦੀ ਆ ਮੈਨੂੰ ਲੱਗਦਾ।
ਘੱਟ ਪਾਣੀ ਲੋੜ ਆ ਨਾ ਇਹਨੂੰ।
ਮਮਾ ਕਿੱਥੇ ਕੀ
ਹਾਂ, ਹਰੀਆਂ ਨੂੰ ਜ਼ਿਆਦਾ ਲੋੜ ਪੈਂਦੀ ਹੋਊ ਪਹਾੜੀਆਂ ਨੂੰ।
ਮਮਾ ਜੀ ਕਿੱਥੇ ਕੀ
ਕਿੱਕਰ ਆੜੀ ਪਹਾੜੀ ਕਿੱਕਰ।
ਆ ਦੇਸੀ ਕਿੱਕਰਾਂ ਦੀਆਂ ਘੇਰੇ ਘੇਰੇ ਵੇਖ।
ਪਹਾੜੀ ਕਿੱਕਰ ਆ ਕਿ ਦੇਸੀ ਆ ਇਹ?
ਦੇਸੀ ਆ।
ਪਹਾੜੀ ਕਿਹੜੀ ਹੁੰਦੀ?
ਪਹਾੜੀ ਉਹ ਹੁੰਦੀ ਆ ਹਰੀ ਹਰੀ ਜ਼ਿਆਦੀ ਹੁੰਦੀ ਆ ਤੇ ਨਾਲੇ ਉਹਦੇ ਕੰਡੇ ਬੜੇ ਵੱਡੇ ਹੁੰਦੇ ਆ, ਇਹਦੀਆਂ ਸੂਲਾਂ ਹੁੰਦੀਆਂ ਏ ਤਿੱਖੀਆਂ। ਦੇਖੋ ਉਹ ਵੇ, ਐ ਲੱਗਦਾ ਸੜਕ ਤੇ ਪਾਣੀ ਹੁੰਦਾ ਜਿੱਦਾਂ ਅਗਲੇ ਪਾਸੇ।
ਪਾਣੀ ਆ।
ਪਾਣੀ ਨਹੀਂ ਆ। ਮੈਂ ਨਿੱਕੀ ਹੁੰਦੀ ਸੜਕ ਦੇ ਉੱਤੇ ਪਾਣੀ ਆ ਤੇ ਜਦੋਂ ਆਪਾਂ ਜਾਂਦੇ ਆ ਨਾ, ਮੈਂ ਸੋਚਦੀ ਹੁਣ ਆਪਾਂ ਪਾਣੀ ਲਾਗੇ ਪਹੁੰਚਣ ਵਾਲੇ, ਪਹੁੰਚਣ ਵਾਲੇ, ਪਾਣੀ ਲਾਗੇ ਪਹੁੰਚਣਾ ਹੀ ਨਾ। ਤੇ ਮੈਂ ਸੋਚਦੀ ਨਹੀਂ ਆ ਪਾਣੀ ਗਾਂਹ ਗਾਂਹ ਕਾਹਤੋਂ ਤੁਰਿਆ ਜਾਂਦਾ ਏ, ਏਦਾਂ ਸੋਚਦੀ ਹੁੰਦੀ ਹਾਂ ਨਿੱਕੀ ਹੁੰਦੀ। ਕੋਈ ਰਿਐਕਸ਼ਨ ਦੇ ਦਿਓ, ਕਿਸੇ ਨੇ ਵੀ ਨਹੀਂ ਕੋਈ ਰਿਐਕਸ਼ਨ ਦਿੱਤਾ।
ਏਦਾਂ ਹੀ ਲੱਗਦਾ ਸਾਨੂੰ ਵੀ ਲੱਗਦਾ, ਸਾਨੂੰ ਐ ਲੱਗਦਾ ਇਹ ਪਾਣੀ 'ਚ ਜਾਂਦੇ ਹੁੰਦੇ ਆ।
ਹਮ ਲੱਗਣ ਦਿਆ ਕਿ ਮਤਲਬ ਪਾਣੀ
ਮੈਨੂੰ
ਪਰਛਾਵਾ ਜਿਹਾ ਵਾ।
ਕਿਸੇ ਨੇ ਫੇਰਿਆ ਹੁੰਦਾ।
ਮੈਨੂੰ ਐ ਲੱਗਦਾ ਮੈਂ ਪਾਣੀ ਦੇ ਵਿੱਚ ਗੱਡੀ ਦੇ ਵਿੱਚ ਬਹਿ ਕੇ ਜਾਂਦੀ ਹਾਂ, ਸਮੁੰਦਰ 'ਚ ਜਾ ਰਹੀ ਹਾਂ।
ਹਾਂ, ਅਸੀਂ ਤਾਂ ਥੱਕੇ ਪਏ ਬਾਬੂ, ਸਾਨੂੰ ਕੋਈ ਸੋਚੀ ਸੋਚ ਨਹੀਂ ਜੇ ਮੈਂ ਥੱਕ ਗਏ ਹੁੰਦੇ ਚਲਾ ਕੇ।
ਹੋਣੀ ਹੋਣੀ ਹੋਣੀ
ਹੈਂ
ਹੋਣੀ।
ਲੋਕੀ ਕੀ ਸਾਰਾ ਸਾਰਾ ਦਿਨ ਗੱਡੀ ਚਲਾ ਲੈਂਦੇ ਨਾ,
ਚਾਚਾ?
ਥੱਕਦੇ ਨਹੀਂ ਬੈਠੇ ਬੈਠੇ। ਮੈਂ ਬੈਠਾ ਬੈਠਾ ਥੱਕ।
ਸਵੇਰ ਤੋਂ ਲੈ ਕੇ ਰਾਤ ਤੱਕ ਚਲੋ ਸਭ ਥੱਕ ਜਾਈਦਾ ਏ। ਮੈਂ ਵਿਹਲੀ ਬਹਿ ਗਈ ਤੇ ਥੱਕ ਗਈ ਲੱਤ। ਪਰ ਆਵੇ ਇਹਨੂੰ ਉਹਨੇ ਚੁੱਕਿਆ ਕਿੱਡੇ ਨੂੰ। ਇਹਨੂੰ ਕਿੱਡੀ ਨੀਂਦ ਆਉਂਦੀ, ਝੂਟਿਆਂ ਦੇ ਵਿੱਚ ਮਜ਼ੇ ਲੈਣ ਦਿਆ ਕਿੱਡੇ ਸਫ਼ਰ ਦੇ। ਹੈਂ,
ਚੂੜੇ ਚੂੜੇ ਨੇ ਫੇਰ ਰੱਖ ਕੇ
ਸ਼ਾਮਾਂ ਨੂੰ ਜਾਊਗਾ ਪਾਰਕ ਵਿੱਚ, ਚੱਲ ਜਿਓ ਦੋਵੇਂ ਭਰਾ ਲਾਗੇ ਬੰਨੇ ਹੋਈ ਤੇ।
ਸ਼ਾਮਾਂ ਨੂੰ ਇਹਨਾਂ ਨੇ ਉੱਠਣਾ ਨਹੀਂ ਆ, ਕੱਲ੍ਹ ਨੂੰ ਆਇਆ ਹੁਣ ਪਾਰਕ ਤੋਂ ਆ ਕੇ ਸੈੱਟ ਬੈਟ ਕਰੀ।
ਜੇ ਟਾਈਮ ਲੱਗੂ ਚੱਲ ਜਾਂਗੇ, ਟਾਈਮ ਲੱਗੂ ਇਹਨੇ ਬੜੇ ਸਬਜ਼ੀ ਬਣਾਉਣੀ, ਸਫਾਈਆਂ ਕਰਨੀਆਂ ਜਾ ਕੇ।
ਇਹਨੇ ਉੱਠਣਾ ਨਹੀਂ ਆ।
ਟਾਈਮ ਲੱਗੂਗਾ ਕਹਿੰਦਾ।
ਉੱਠਣ ਦੀ ਗੱਲ ਕਰਦੇ ਆ। ਪੜਾਈ ਦੀ ਟੈਨਸ਼ਨ ਨਾ ਲਓ।
ਸੂਰਤਗੜ੍ਹ ਗੰਗਾ ਨਗਰ ਹੀ ਹੈ ਜੀ।
ਕਿਆ ਪੜ੍ਹਨਾ ਵਾਧੂ।
ਐ।
ਪਤਾ ਲੱਗਦਾ ਜੇ ਵੀ ਆ ਰਾਜਸਥਾਨ ਸ਼ੁਰੂ ਸ਼ੁਰੂ ਆ। ਆ ਇੱਧਰ ਫਿਰ ਹਰਿਆਲੀ ਕਿੱਦਾਂ ਹੋ ਗਈ?
ਇਹ ਤਾਂ ਪੇੜ ਬੂਟੇ ਆਪ ਲਾਏ ਆ ਤੇ ਉਹਨਾਂ ਨੂੰ ਪਾਣੀ ਪਾਉਣਾ ਪੈਂਦਾ। ਇਹ ਜਿੱਥੇ ਵੀ ਰਿਹਾਇਸ਼ ਆ ਉਹ ਆਪ ਲਾਉਂਦਾ ਬੂਟੇ ਉਦਾਂ ਤੇ।
ਹਾਂ, ਕਿੰਨਾ ਸੁੱਕਾ ਪਿਆ ਢਾਣੀਆਂ, ਫੇਰ ਆ ਗਿਆ ਜੀ ਢਾਣੀਆਂ।
ਢਾਣੀ ਦਾ।
ਇਹਨਾਂ ਨੇ ਢਾਣੀਆਂ ਲਿਖਿਆ, ਉਦਾਂ ਉੱਥੇ ਚੌਖੀ ਧਨੀ ਸੀ।
ਉਹ ਚੌਕੀ ਢਾਣੀ ਆ।
ਢਾਣੀ ਨਹੀਂ ਲਿਖਿਆ, ਚੌਖੀ ਧਨੀ ਲਿਖਿਆ ਉਹਨਾਂ ਨੇ।
ਚੌਕੀ ਮਤਲਬ
ਚੌਖੀ ਢਾਣੀ।
ਢਾਣੀ ਆ, ਚੋਖਾ ਮਤਲਬ ਵਧੀਆ।
ਹਾਂ, ਚੌਖੀ ਢਾਣੀ, ਚੋਖੀ ਵਧੀਆ ਢਾਣੀ ਹੋਊ ਨਾ, ਤਾਂ ਹੀ ਉਹਨਾਂ ਨੇ ਇੱਟਾਂ ਭੱਠੇ ਜ਼ਿਆਦੇ ਸੁੱਕੇ ਸੁੱਕਿਆਂ ਵਾਲੇ ਕੰਮ ਇੱਥੇ ਚੱਲਣ ਦਾ।
ਇਹਦੇ ਆਪਾਂ ਉਰੇ ਹੀ ਆ, ਗਾਂਹ ਬਹੁਤ ਗਰਮੀ ਬਹੁਤ ਆ।
ਹਾਂ, ਮੈਨੂੰ ਤੇ ਇਹ ਆਉਂਦਾ ਦੇਸੀ ਕਿੱਕਰਾਂ ਨਾਲ ਹੀ ਭਰੀਆਂ ਪਈਆਂ ਸਾਰੀਆਂ ਸੜਕਾਂ।
ਹਾਂ, ਉਹ ਤਾਂ ਦੱਸਿਆ
ਦੇਸੀ ਤੁਸੀਂ ਕਹਿੰਦੇ ਪਹਾੜੀ ਕਿੱਕਰਾਂ, ਮੈਂ ਕਿਹੜੀ ਪਹਾੜੀ ਆ, ਇਹ ਤੇ ਦੇਸੀ ਦੇਸੀ ਆ।
ਇਹੋ ਜਿਹੇ ਦੇਸੀ ਆ।
ਪਹਾੜੀ ਨਹੀਂ ਵੱਧਦੀਆਂ ਕਿਉਂਕਿ ਪਹਾੜੀਆਂ ਹਰਿਆਲੀ ਜ਼ਿਆਦੀ ਹੁੰਦੀ ਤੇ ਪਾਣੀ ਜ਼ਿਆਦਾ ਚਾਹੀਦਾ ਉਹਨਾਂ ਨੂੰ। ਪਹਾੜੀ ਕਿੱਕਰਾਂ ਜਿਹੜੀਆਂ ਉਹਨਾਂ ਪਹਾੜਾਂ ਪਹੂੜਾਂ 'ਚ ਜ਼ਿਆਦੀਆਂ ਹੁੰਦੀਆਂ।
ਹਾਂ।
ਇਹ ਮਾਰੂਥਲ ਕਿੱਕਰਾਂ ਏ।